ਬਾਲ ਕ੍ਰਿਸ਼ਨ ਸ਼ਰਮਾ ਜਿੰਦਾਬਾਦ! ਬਾਲ ਕ੍ਰਿਸ਼ਨ ਸ਼ਰਮਾ ਜਿੰਦਾਬਾਦ! ਚੋਣ ਨਿਸ਼ਾਨ ਬੱਲਾ! ਚੋਣ ਨਿਸ਼ਾਨ ਬੱਲਾ! ਵੋਟ ਕਿਹਨੂੰ ਪਾਣੀ ਹੈ? ਬੱਲੇ ਨੂੰ ਪਾਣੀ ਹੈ। ਨਹੀਂ, ਨਹੀਂ, ਬੈਟ ਦੇ ਨਿਸ਼ਾਨ ਤੇ। ਚੋਣ ਨਿਸ਼ਾਨ ਬੱਲਾ।
ਇੱਥੇ ਆਪਾਂ ਸਬਜ਼ੀਆਂ ਵੰਡਣ ਦਾ ਵੀ ਕੰਮ ਕੀਤਾ।
ਤੇ ਲੋਕਾਂ ਨੂੰ ਆਪਾਂ ਬੇਨਤੀ ਕਰਨ ਆਏ ਆ ਕਿ ਤੁਸੀਂ ਪਾਰਟੀਆਂ ਨੂੰ ਹਮੇਸ਼ਾ ਹੀ ਵੋਟਾਂ ਪਾਈਆਂ ਨੇ, ਸੋ ਇੱਕ ਸਾਡੇ ਵਰਗੇ ਆਜ਼ਾਦ ਉਮੀਦਵਾਰ ਨੂੰ ਚੁਣੋ। ਤੁਹਾਡਾ ਦੇਸ਼ ਆਜ਼ਾਦ ਹੈ, ਸ਼ਹੀਦਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਉਸ ਚੀਜ਼ਾਂ ਨੂੰ ਨਾ ਭੁੱਲੋ। ਇਹਨਾਂ ਨੇ ਸਾਲ ਬਾਅਦ ਉਹਨਾਂ ਨੂੰ ਜਾ ਕੇ ਫੁੱਲ ਲਾਣੇ ਹੁੰਦੇ, ਉਹ ਵੀ ਝੂਠੇ ਮੂਠੇ ਕੰਮ ਕਰਨੇ ਹੁੰਦੇ ਆ। ਸੋ ਇਹਨਾਂ ਦੇ ਬਹਿਕਾਵੇ ਦੇ ਵਿੱਚ ਨਾ ਆ ਕੇ ਵੋਟਾਂ ਇੱਕ ਸੱਚੇ ਸੁੱਚੇ ਬੰਦੇ ਨੂੰ ਚੁਣ ਕੇ ਪਾਓ। ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਜ਼ਰੂਰ ਸਾਡਾ ਸਹਿਯੋਗ ਕਰੋ ਤਾਂ ਕਿ ਉਹਨਾਂ ਦੇ ਸ਼ਹੀਦਾਂ ਨੂੰ ਆਪਾਂ, ਸ਼ਹੀਦਾਂ ਦੇ ਜਿਹੜੇ ਸੁਪਨੇ ਸੀ, ਉਹਨਾਂ ਨੂੰ ਪੂਰਾ ਕਰੀਏ।
ਕਹਿੰਦੇ ਵਾਅਦੇ ਕੀਤੇ ਜਾਂਦੇ ਆ ਇਲੈਕਸ਼ਨਾਂ ਦੇ ਨਾਲ, ਕਹਿੰਦੇ ਵਾਅਦੇ ਕੀਤੇ ਜਾਂਦੇ, ਮੁੜ ਕੇ ਫੇਰ ਨਹੀਂ ਕੋਈ ਪੁੱਛਦਾ।
ਦੇਖੋ, ਅੱਜ ਕੱਲ ਨਵੀਂ ਪੀੜ੍ਹੀ ਆ, ਨਵੀਂ ਜਨਰੇਸ਼ਨ ਹੈ, ਉਹਨਾਂ ਸਾਰਿਆਂ ਨੂੰ ਪਤਾ ਇਸ ਗੱਲ ਦਾ ਕਿ ਸਾਡੇ ਜਿਹੜੇ ਪਿਛਲੇ ਸਾਡੇ ਮਾਂ ਪਿਓ ਸੀ ਜਾਂ ਦਾਦਾ ਪੜਦਾਦਾ ਸੀ, ਉਹਨਾਂ ਨੇ 70 ਸਾਲਾਂ 'ਚ ਕੀ ਖੱਟਿਆ। ਅਸੀਂ ਟੈਕਸ ਹੀ ਸਾਰੀ ਉਮਰ ਦਿੰਦੇ ਆਏ ਹਾਂ ਤੇ ਸਾਡੇ ਵਾਸਤੇ ਤੇ ਪੈਨਸ਼ਨ ਵੀ ਲਾਗੂ ਨਹੀਂ ਹੁੰਦੀ, ਜਿਹੜੀ ਕਿ ਮੈਂ 30,000 ਰੁਪਏ ਪੈਨਸ਼ਨ ਲਾਣੀ ਕੀਤੀ ਹੈ, ਸਾਰਿਆਂ ਨਾਲ ਵਾਅਦਾ ਕੀਤਾ। ਤੇ ਜੇ ਦੇਖੀਏ ਕਿ ਇਹਨਾਂ ਨੇ ਪੁਰਾਣੇ ਲੋਕਾਂ ਨੇ ਕੀ ਕੀਤਾ ਹੈ ਕਿ ਜਿਹੜੇ ਮਿਨਿਸਟਰ ਨੇ, ਇਹਨਾਂ ਦੀ 1.5-1.5 ਲੱਖ ਰੁਪਏ ਪੈਨਸ਼ਨ ਚੱਲਣ ਡਈ ਆ, ਪੰਜ ਵਾਰੀ ਜਿੱਤੇ ਤੇ ਪੰਜ ਵਾਰੀ 1.5 ਲੱਖ ਦੇ ਹਿਸਾਬ ਨਾਲ 7.5-7 ਲੱਖ ਪੈਨਸ਼ਨ ਲੈ ਰਹੇ ਆ। ਤੇ ਗਰੀਬ ਆਮ ਆਦਮੀ, ਦੁਕਾਨਦਾਰ ਜਿਨ੍ਹਾਂ ਨੇ ਸਾਰੇ ਟੈਕਸ ਦਿੱਤੇ ਨੇ, ਉਹਨਾਂ ਗਰੀਬਾਂ ਵਾਸਤੇ ਇਹਨਾਂ ਨੇ ਕੀ ਸੋਚਿਆ? ਸੋ ਮੈਂ ਇਹਨਾਂ ਦੀ ਆਵਾਜ਼ ਨੂੰ ਪਾਰਲੀਮੈਂਟ ਦੇ ਵਿੱਚ ਪਹੁੰਚਾਉਣਾ ਚਾਹੁੰਦਾ। ਜੇ ਮੇਰਾ ਸਹਿਯੋਗ ਦਿੰਦੇ ਨੇ ਤੇ ਮੈਂ 30,000 ਘੱਟ ਤੋਂ ਘੱਟ ਪੈਨਸ਼ਨ ਲਗਵਾ ਕੇ ਛੱਡਾਂਗਾ। ਮਾਂ ਪਿਓ ਨੂੰ ਬੱਚਿਆਂ ਅਗਾੜੀ ਹੱਥ ਅਡਾਉਣਾ ਨਹੀਂ ਪਏਗਾ।
ਸ਼ਰਮਾ ਜੀ, ਲੋਕਾਂ ਨੂੰ ਮਿਲੇ, ਲੋਕਾਂ ਨੇ ਕੀ ਮੁਸ਼ਕਲਾਂ ਦੱਸੀਆਂ ਤੁਹਾਨੂੰ ਜਿਹੜੀਆਂ?
ਦੁਕਾਨਦਾਰਾਂ ਨੂੰ ਤੁਸੀਂ ਅੱਜ ਮਿਲੇ ਹੋ, ਮੁਲਾਕਾਤ?
ਦੇਖੋ, ਦੁਕਾਨਦਾਰਾਂ ਨੂੰ ਤੇ ਸਿਵਾਏ ਟੈਕਸਾਂ ਦੇ ਹੋਰ ਕੋਈ ਚੀਜ਼ ਹੀ ਨਹੀਂ ਹੈ, ਬੋਝ ਥੱਲੇ ਹੀ ਨੇ ਸਾਰੀ ਉਮਰ।
ਪਹਿਲੇ ਪਹਿਲੇ ਇਹਨਾਂ ਨੇ ਆਉਣਾ ਹੈ, ਲੀਡਰਾਂ ਨੇ, ਔਰ ਕਈ ਦਾਅਵੇ ਜਿਹੜੇ ਆ ਵਾਅਦੇ ਕਰਕੇ ਜਾਣੇ ਆ, ਦਾਅਵੇ ਕਰਕੇ ਜਾਣੇ ਆ। ਸੋ ਖੋਖਲੇ ਦਾਅਵੇ ਆ, ਸਾਰੀ ਉਮਰ ਵਾਸਤੇ ਹੀ ਹੈ। ਸੋ ਅੱਜ ਦੀ ਜਿਹੜੀ ਜਨਰੇਸ਼ਨ ਹੈ, ਇਹ ਖੋਖਲੇ ਦਾਅਵਿਆਂ ਨੂੰ ਪਰਾਂ ਹਟਾ ਕੇ ਜਿਹੜਾ ਹੈ, ਹੁਣ ਵੋਟਾਂ ਜਿਹੜੀਆਂ ਮੈਨੂੰ ਲੱਗਦਾ ਹੈ ਕਿ ਐਤਕੀ ਆਜ਼ਾਦ ਉਮੀਦਵਾਰਾਂ ਨੂੰ ਹੀ ਪਾਉਣਗੇ।
ਲੋਕਾਂ 'ਚ ਜਾ ਰਹੇ ਹੋ, ਕੋਈ ਸਹਿਯੋਗ ਦਿੱਤਾ ਜਾ ਰਿਹਾ ਤੁਹਾਨੂੰ?
ਹਾਂਜੀ। ਬੈਟ ਦਾ ਮਕਸਦ ਇਹ ਹੈ ਜੀ, ਜਿਨ੍ਹਾਂ ਨੇ ਸਾਨੂੰ ਗੁੰਮਰਾਹ ਕੀਤਾ, ਭ੍ਰਸ਼ਟਾਚਾਰ ਦਿੱਤਾ, ਆਪਣਾ ਬੇਵਕੂਫ ਬਣਾਇਆ ਹੈ, ਸੋ ਉਹਨਾਂ ਲੋਕਾਂ ਨੂੰ ਇਹ ਬੈਟ ਦੇ ਨਾਲ ਹੀ ਚੌਕੇ ਛੱਕੇ ਵੱਜਣਗੇ ਤੇ ਦਿੱਲੀ ਭਜਾਵਾਂਗੇ।